ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਵਿਖ ਖਾਏ। ਰਹਾਉ। ਰਹਾਉ ਦੇ ਬੰਦ ਅੰਦਰ ਦਾਤਾਰ ਪਾਤਸ਼ਾਹ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ ਔਰ ਇੱਕ ਦੁਨਿਆਵੀ ਬਿਮਾਰੀ ਦੀ ਉਦਾਹਰਣ ਦੇ ਰਹੇ ਆ, ਜਿਸ ਨੂੰ ਆਪਾਂ ਮਲੇਰੀਆ ਆਖਦੇ ਆ। ਜਿਸ ਪ੍ਰਕਾਰ ਮਲੇਰੀਏ ਤੋਂ ਪਹਿਲਾਂ ਕਾਂਬਾ ਛਿੜਦਾ ਤੇ ਮਨੁੱਖ ਆਪਣੇ ਉੱਪਰ ਨਿੱਘ ਮੰਨਣ ਵਾਸਤੇ ਕੋਈ ਕੰਬਲ, ਰਜਾਈ ਇਤਿਆਦਿਕ ਲੈਂਦਾ, ਮੈਨੂੰ ਠੰਡ ਲੱਗਦੀ ਆ। ਤੇ ਬਾਪੂ ਇਸ ਸ਼ਬਦ ਦੇ ਅੰਦਰ ਫਰਮਾਨ ਕਰਦੇ ਆ, ਮਾਇਆ ਦਾ ਪ੍ਰਭਾਵ ਐਸਾ ਵੀ ਮਨੁੱਖ ਨੂੰ ਇਹ ਕੰਬਣੀ ਛਿੜੀ ਰਹਿੰਦੀ ਆ। ਮਾਇਆ ਦੇ ਪ੍ਰਭਾਵ ਤੋਂ ਬਚਣ ਵਾਸਤੇ ਉਲਟਾ ਮਾਇਆ ਦਾ ਹੀ ਕੰਬਲ ਓੜਨ ਨੂੰ ਫਿਰਦਾ ਏ। ਤੇ ਬਾਪੂ ਕਹਿੰਦੇ, ਗੁਰਮੁਖਾ, ਜੇ ਇਸ ਰੋਗ ਤੋਂ ਮੁਕਤ ਹੋਣਾ, ਹਰ ਜਨ ਲੀਨੇ ਪ੍ਰਭੂ ਛਡਾਏ। ਹੇ ਭਾਈ, ਜੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਤਰਸ ਦੇ ਘਰ ਵਿੱਚ ਆਉਣ ਤੇ ਆਪਣੇ ਭਗਤਾਂ ਨੂੰ, ਆਪਣੇ ਪਿਆਰ ਕਰਨ ਵਾਲਿਆਂ ਨੂੰ ਇਸ ਮਾਇਆ ਮੋਹ ਦੇ ਡੈਣ ਦੇ ਪੰਜੇ ਦੇ ਵਿੱਚੋਂ ਬਚਾ ਲੈਂਦੇ ਆ। ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਵਿਖ ਖਾਏ। ਰਹਾਉ। ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਮੇਰਾ ਮਨ ਜਿਹੜਾ ਇਹ ਮਾਨਿਆ, ਮੰਨ ਗਿਆ ਜੀ, ਪਤੀਜ ਗਿਆ। ਅੱਗੇ ਇਹ ਗੁਰੂ ਕਾ ਕਿਹਾ ਹੋਇਆ ਮੰਨਦਾ ਹੀ ਨਹੀਂ ਸੀ। ਹੁਣ ਅਕਾਲ ਪੁਰਖ ਨੇ ਤਰਸ ਕੀਤਾ, ਆਪਣੇ ਜ਼ਾਹਰ ਰੂਪ ਗੁਰੂ ਨਾਲ ਮਿਲਾਪ ਕਰਾਇਆ, ਗੁਰੂ ਕੇ ਬਚਨਾਂ ਨੂੰ ਕਮਾਉਣਾ ਆਰੰਭ ਕੀਤਾ ਤੇ ਕਹਿੰਦੇ ਇਹ ਜਿਹੜਾ ਤਾਪ ਸੀ ਇਹ ਇਉਂ ਖਤਮ ਹੋ ਗਿਆ ਜਿਵੇਂ ਕੋਈ ਪ੍ਰਾਣੀ ਜ਼ਹਿਰ ਨੂੰ ਖਾ ਲੈਂਦਾ ਤੇ ਤਤਕਾਲ ਉਸ ਦੀ ਮੌਤ ਹੋ ਜਾਂਦੀ ਹੈ। ਇਸ ਪ੍ਰਕਾਰ ਇਸ ਤਾਪ ਦਾ ਨਾਸ ਹੋ ਗਿਆ, ਖਤਮ ਹੋ ਗਿਆ ਜੀ ਇਹ ਤਾਪ, ਹੁਣ ਇਹ ਸਹਿਮ ਰਿਹਾ ਹੀ ਨਹੀਂ ਹੈ।